ਹਮੇਸ਼ਾ ਹੀ ਲੇਡੀਜ਼ ਦਾ ਨੇ ਰਾਜਪੁਰਾ ਹਲਕੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਤੇ ਅੱਜ ਵੀ ਲੈ ਰਹੀਆਂ ਨੇ। ਮੈਨੂੰ ਮਾਣ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮਹਿਲਾ ਸ਼ਕਤੀ ਐਤਕੀਂ ਵਾਰ ਮਿਲ ਕੇ ਫੇਰ ਰਾਜਪੁਰਾ ਵਿੱਚ ਝਾੜੂ ਫੇਰੂਗੀ। ਬੀਜੇਪੀ ਤਾਂ ਸੰਵਿਧਾਨ ਨੂੰ ਖਤਮ ਕਰਨ ਲੱਗੀ ਹੈ। ਕੇਜਰੀਵਾਲ ਜੀ ਜੇਲ੍ਹ ਚੋਂ ਆਏ ਨੇ, ਮੈਂ ਕੱਲ੍ਹ ਉਹਨਾਂ ਨੂੰ ਮਿਲ ਕੇ ਆਈ ਹਾਂ ਔਰ ਉਹਨਾਂ ਦੀ ਹਾਲਤ ਦੇਖ ਕੇ ਮਨ ਰੋ ਰਿਹਾ ਸੀਗਾ ਵੀ ਕੀ ਹਾਲ ਹੋਇਆ ਪਿਆ ਉਹਨਾਂ ਦਾ, ਪਰ ਉਹ ਪੂਰੇ ਹੌਸਲੇ 'ਚ ਹੈ। ਉਹ ਕਹਿੰਦੇ ਮੇਰੀ ਜਾਨ ਵੀ ਚਲੀ ਜਾਵੇ ਪਰ ਮੈਂ ਸੰਵਿਧਾਨ ਦੀ ਰੱਖਿਆ ਕਰਕੇ ਰਹੂੰਗਾ, ਔਰ ਉਹ ਸੰਵਿਧਾਨ ਦੀ ਰੱਖਿਆ ਕਰ ਰਹੇ ਨੇ ਔਰ ਅਸੀਂ ਉਹਨਾਂ ਦੇ ਨਾਲ। ਜਿਵੇਂ ਪਹਿਲਾਂ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਨਾਰੀ ਸ਼ਕਤੀ ਨੇ ਇੱਕ ਇੱਕ ਘਰ ਦੀ, ਮੈਂ ਕਹਿੰਦੀ ਇੱਕ ਮਹਿਲਾ ਜੇ ਘਰ 'ਚ ਝਾੜੂ ਚੱਕ ਲੇ ਤਾਂ ਸਾਰਾ ਪਰਿਵਾਰ ਉਹਦੇ ਨਾਲ ਹੀ ਵੋਟ ਪਾਉਂਦਾ ਹੈ, ਤਾਂ ਉਹੀ ਹੁਣ ਵੀ ਰਹੂਗਾ ਔਰ ਪੂਰੇ ਜੋਸ਼ ਨਾਲ ਐਤਕੀਂ ਵਾਰ ਨਾਰੀ ਸ਼ਕਤੀ ਅੱਗੇ ਅੱਗੇ ਵੱਧ ਕੇ ਝਾੜੂ ਫੇਰੇ। ਬਿਲਕੁਲ ਜੀ, ਉਹ ਇੱਕ ਇੱਕ ਨੂੰ ਕਰਕੇ ਉਹਨਾਂ ਨੂੰ ਇਹ ਹੈ ਵੀ ਸ਼ਾਇਦ ਅਸੀਂ ਆਮ ਆਦਮੀ ਪਾਰਟੀ ਖਤਮ ਕਰ ਦਾਂਗੇ, ਪਰ ਉਹ ਆਮ ਆਦਮੀ ਪਾਰਟੀ ਐ ਖਤਮ ਨਹੀਂ ਕਰ ਸਕਦੇ। ਆਮ ਆਦਮੀ ਕੋਈ ਪਾਰਟੀ ਨਹੀਂ ਹੈ, ਇਹ ਸੋਚ ਹੈ। ਅਰਵਿੰਦ ਕੇਜਰੀਵਾਲ ਇੱਕ ਇਨਸਾਨ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਹੈ। ਇੱਕ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਨਗੇ, ਹਜ਼ਾਰਾਂ ਅਰਵਿੰਦ ਕੇਜਰੀਵਾਲ ਬਾਹਰ ਖੜੇ ਨੇ, ਲੱਖਾਂ ਕੇਜਰੀਵਾਲ ਬਾਹਰ ਖੜੇ ਨੇ, ਕਿਹਨੂੰ ਕਿਹਨੂੰ ਅੰਦਰ ਕਰਨਗੇ?
ਨਾਰੀ ਸ਼ਕਤੀ ਇਨਕਲਾਬ! ਨਾਰੀ ਸ਼ਕਤੀ ਇਨਕਲਾਬ! ਨਾਰੀ ਸ਼ਕਤੀ ਇਨਕਲਾਬ! ਨਾਰੀ ਸ਼ਕਤੀ ਇਨਕਲਾਬ!
ਸ਼ਹਿਰ ਰਾਜਪੁਰਾ ਦੇ ਸਥਾਨਕ ਵਰਿਧ ਆਸ਼ਰਮ ਵਿਖੇ ਅੱਜ ਬਾਦ ਦੋਪਹਿਰ ਹਲਕਾ ਰਾਜਪੁਰਾ ਤੋਂ ਆਪ ਮਹਿਲਾ ਵਿੰਗ ਪ੍ਰਧਾਨ ਸ਼ਸ਼ੀ ਬਾਲਾ ਦੀ ਅਗਵਾਈ ਵਿੱਚ ਪਾਰਟੀ ਮਹਿਲਾ ਸਮਰਥਕਾਂ ਦੀ ਹੰਗਾਮੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇੱਥੇ ਦੱਸ ਦਈਏ ਕਿ ਹਲਕਾ ਮਹਿਲਾ ਵਿੰਗ ਪ੍ਰਧਾਨ ਸ਼ਸ਼ੀ ਬਾਲਾ ਵੱਲੋਂ ਉਲੀਕੀ ਗਈ ਅੱਜ ਦੀ ਵਿਸ਼ੇਸ਼ ਮੀਟਿੰਗ ਦੇ ਵਿੱਚ ਹਲਕਾ ਰਾਜਪੁਰਾ ਤੋਂ ਮੌਜੂਦਾ ਆਪ ਵਿਧਾਇਕ ਨੀਨਾ ਮਿੱਤਲ ਵੱਲੋਂ ਸਮਰਥਕਾਂ ਸਮੇਤ ਸ਼ਿਰਕਤ ਕੀਤੀ ਗਈ ਅਤੇ ਮੀਟਿੰਗ ਵਿੱਚ ਮੌਜੂਦ ਹਜ਼ਾਰਾਂ ਮਹਿਲਾ ਪਾਰਟੀ ਸਮਰਥਕਾਂ ਨੂੰ ਆਗਾਮੀ ਲੋਕ ਸਭਾ ਚੋਣਾਂ ਵਿੱਚ ਜ਼ਿਲ੍ਹਾ ਪਟਿਆਲਾ ਤੋਂ ਪਾਰਟੀ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਦੀ ਜਿੱਤ ਯਕੀਨੀ ਬਣਾਉਣ ਦੀ ਅਪੀਲ ਕੀਤੀ ਗਈ।
ਅੱਜ ਸਾਡੇ ਰਾਜਪੁਰਾ ਦੀ ਮਹਿਲਾ ਸ਼ਕਤੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ, ਜੋ ਕਿ ਡਾਕਟਰ ਬਲਬੀਰ ਜੀ ਜੋ ਪਾਰਲੀਮੈਂਟ ਦੇ ਸਾਡੇ ਕੈਂਡੀਡੇਟ ਹੈ, ਉਹਨਾਂ ਦੇ ਹੱਕ ਵਿੱਚ।
ਤੇ ਤੁਸੀਂ ਆਪ ਹੀ ਦੇਖੋਗੇ ਕਿੱਡੀ ਵੱਡੀ ਗਿਣਤੀ ਵਿੱਚ ਲੇਡੀਜ਼ ਇੱਥੇ ਆਈਆਂ ਨੇ। ਤਾਂ ਹਮੇਸ਼ਾ ਹੀ ਲੇਡੀਜ਼ ਦਾ ਨੇ ਰਾਜਪੁਰਾ ਹਲਕੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਤੇ ਅੱਜ ਵੀ ਲੈ ਰਹੀਆਂ ਨੇ। ਮੈਨੂੰ ਮਾਣ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮਹਿਲਾ ਸ਼ਕਤੀ ਐਤਕੀ ਵਾਰ ਮਿਲ ਕੇ ਫੇਰ ਰਾਜਪੁਰਾ ਵਿੱਚ ਝਾੜੂ ਫੇਰਨਗੀ। ਦੇਖੋ, ਰੋਸ਼ ਨਹੀਂ ਹੈ ਉਹਨਾਂ 'ਚ, ਉਹਨਾਂ ਨੂੰ ਉਮੀਦ ਹੈ ਆਪਦੇ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਕਿ ਜੋ ਵਾਅਦਾ ਕੀਤਾ ਉਹ ਜ਼ਰੂਰ ਪੂਰਾ ਕਰਨਗੇ। ਠੀਕ ਹੈ, ਮਨ 'ਚ ਆਉਂਦਾ ਕਿ ਸਾਡਾ 1000 ਰੁਪਇਆ ਰਹਿ ਗਿਆ, ਪਰ ਉਹ ਇਹ ਵੀ ਸੋਚਦੀਆਂ ਕਿ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਬਿਜਲੀ ਦਾ ਬਿੱਲ ਬਚ ਰਿਹਾ 6-6, 7-7 ਹਜ਼ਾਰ ਰੁਪਏ ਇੱਕ ਘਰ ਦਾ ਬਚ ਰਿਹਾ, ਉਹ ਵੀ ਇਹਨਾਂ ਨੂੰ ਪਤਾ ਵੀ ਉਹ ਵੀ ਸਾਡਾ ਹੀ ਬਚਿਆ, ਉਹਦੇ ਨਾਲ ਹੀ ਅਸੀਂ ਘਰ ਦਾ ਬਜਟ ਸੈੱਟ ਕਰ ਰਹੇ ਹਾਂ। ਔਰ ਇਹਨਾਂ ਨੂੰ ਖੁਸ਼ੀ ਹੈ ਕਿ ਜਿਹੜਾ ਭਗਵੰਤ ਮਾਨ ਜੀ ਨੇ ਸਾਡੇ ਫੌਜੀ ਭਰਾਵਾਂ ਲਈ, ਮੁਲਾਜ਼ਮ ਵੀਰਾਂ ਨੂੰ ਜਿਹੜਾ ਸਨਮਾਨ ਰਾਸ਼ੀ 1 ਕਰੋੜ ਰੁਪਇਆ ਦੇ ਰਹੇ ਹੈ, ਉਹਦੇ ਲਈ ਵੀ ਇਹਨਾਂ ਨੂੰ ਖੁਸ਼ੀ ਹੈ ਕਿ ਨਹੀਂ, ਸਾਡੇ ਭਰਾ ਨੇ, ਸਾਡੇ ਭਗਵੰਤ ਮਾਨ ਜੀ ਨੇ ਪਹਿਲਾਂ ਉਹ ਕੰਮ ਕੀਤਾ, ਉਹ ਜ਼ਰੂਰੀ ਸੀਗਾ, ਸਾਡਾ 1000 ਰੁਪਇਆ ਫੇਰ ਆ ਜਾਊਗਾ। ਇਹਨਾਂ ਨੂੰ ਪੂਰਾ ਵਿਸ਼ਵਾਸ ਹੈ, ਕੋਈ ਰੋਸ਼ ਨਹੀਂ ਉਹਨਾਂ 'ਚ। ਬਿਲਕੁਲ ਜੀ, ਉਹ ਤਾਂ ਕਰਨ ਜਾ ਰਹੇ ਨੇ। ਤੁਹਾਨੂੰ ਖੁਦ ਹੀ ਪਤਾ ਹੈ, ਬੀਜੇਪੀ ਤਾਂ ਸੰਵਿਧਾਨ ਨੂੰ ਖਤਮ ਕਰਨ ਲੱਗੀ ਹੈ। ਕੇਜਰੀਵਾਲ ਜੀ ਜੇਲ੍ਹ ਚੋਂ ਆਏ ਨੇ, ਮੈਂ ਕੱਲ੍ਹ ਉਹਨਾਂ ਨੂੰ ਮਿਲ ਕੇ ਆਈ ਹਾਂ ਔਰ ਉਹਨਾਂ ਦੀ ਹਾਲਤ ਦੇਖ ਕੇ ਮਨ ਰੋ ਰਿਹਾ ਸੀਗਾ ਵੀ ਕੀ ਹਾਲ ਹੋਇਆ ਪਿਆ ਉਹਨਾਂ ਦਾ, ਪਰ ਉਹ ਪੂਰੇ ਹੌਸਲੇ 'ਚ ਹੈ। ਉਹ ਕਹਿੰਦੇ ਮੇਰੀ ਜਾਨ ਵੀ ਚਲੀ ਜਾਵੇ ਪਰ ਮੈਂ ਸੰਵਿਧਾਨ ਦੀ ਰੱਖਿਆ ਕਰਕੇ ਰਹੂੰਗਾ, ਔਰ ਉਹ ਸੰਵਿਧਾਨ ਦੀ ਰੱਖਿਆ ਕਰ ਰਹੇ ਨੇ ਔਰ ਅਸੀਂ ਉਹਨਾਂ ਦੇ ਨਾਲ। ਬਿਲਕੁਲ ਪੂਰਾ ਰੋਲ ਰਹੇਗਾ ਜੀ। ਜਿਵੇਂ ਪਹਿਲਾਂ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਨਾਰੀ ਸ਼ਕਤੀ ਨੇ ਇੱਕ ਇੱਕ ਘਰ ਦੀ, ਮੈਂ ਕਹਿੰਦੀ ਇੱਕ ਮਹਿਲਾ ਜੇ ਘਰ 'ਚ ਝਾੜੂ ਚੱਕ ਲੇ ਤਾਂ ਸਾਰਾ ਪਰਿਵਾਰ ਉਹਦੇ ਨਾਲ ਹੀ ਵੋਟ ਪਾਉਂਦਾ ਹੈ, ਤਾਂ ਉਹੀ ਹੁਣ ਵੀ ਰਹੂਗਾ ਔਰ ਪੂਰੇ ਜੋਸ਼ ਨਾਲ ਐਕਟਿਵਾ ਨਾਰੀ ਸ਼ਕਤੀ ਅੱਗੇ ਅੱਗੇ ਵੱਧ ਕੇ ਝਾੜੂ ਫੇਰੇਗੀ। ਬਿਲਕੁਲ ਜੀ, ਉਹ ਇੱਕ ਇੱਕ ਨੂੰ ਕਰਕੇ ਉਹਨਾਂ ਨੂੰ ਇਹ ਹੈ ਵੀ ਸ਼ਾਇਦ ਅਸੀਂ ਆਮ ਆਦਮੀ ਪਾਰਟੀ ਖਤਮ ਕਰ ਦਾਂਗੇ, ਪਰ ਉਹ ਆਮ ਆਦਮੀ ਪਾਰਟੀ ਐ ਖਤਮ ਨਹੀਂ ਕਰ ਸਕਦੇ। ਆਮ ਆਦਮੀ ਕੋਈ ਪਾਰਟੀ ਨਹੀਂ ਹੈ, ਇਹ ਸੋਚ ਹੈ। ਅਰਵਿੰਦ ਕੇਜਰੀਵਾਲ ਇੱਕ ਇਨਸਾਨ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਹੈ। ਇੱਕ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਨਗੇ, ਹਜ਼ਾਰਾਂ ਅਰਵਿੰਦ ਕੇਜਰੀਵਾਲ ਬਾਹਰ ਖੜੇ ਨੇ, ਲੱਖਾਂ ਕੇਜਰੀਵਾਲ ਬਾਹਰ ਖੜੇ ਨੇ, ਕਿਹਨੂੰ ਕਿਹਨੂੰ ਅੰਦਰ ਕਰਨਗੇ?